ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਦੀ ਵੀਡੀਓ ਲੈ ਕੇ ਆਏ ਆਪਾਂ ਜੂਆਂ ਤੇ ਚਿਚੜਾਂ ਬਾਰੇ। ਪਸ਼ੂਆਂ ਦੇ ਆਹ ਰੁੱਤ ਦੇ ਵਿੱਚ ਆ ਕੇ ਜਿਹੜੇ ਜੂੰ ਤੇ ਚਿੱਚੜ ਬਹੁਤ ਲੱਗਦੇ ਹੈਗੇ ਆ, ਤੇ ਬਹੁਤ ਭਰਾਵਾਂ ਦੇ ਫੋਨ ਵੀ ਆਏ ਸੀ, ਕਮੈਂਟ ਵੀ ਆਏ ਸੀ ਕਿ ਸਾਨੂੰ ਕੋਈ ਨੁਕਤਾ ਦੱਸੋ। ਆਪਾਂ ਜਿਹੜੀ ਦਵਾਈਆਂ ਅੱਜ ਤਿੰਨ ਦਵਾਈਆਂ ਟੌਪ ਦੀਆਂ ਜਿਹੜੀਆਂ ਤਿੰਨ ਦਵਾਈਆਂ, ਉਹਨਾਂ ਬਾਰੇ ਗੱਲਬਾਤ ਕਰਾਂਗੇ ਕਿ ਕਿੰਨੀ ਡੋਜ਼ ਪਾਉਣੀ ਆ, ਕਿੰਨਾ ਆਪਾਂ ਪਾਣੀ ਲੈਣਾ ਹੈਗਾ ਤੇ ਕਦੋਂ ਪਸ਼ੂ ਦੇ ਲਾਉਣੀ ਹੈਗੀ ਆ ਤੇ ਕਿਵੇਂ ਲਾਉਣੀ ਆ, ਸਾਰੀ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਬਹੁਤ ਭਰਾ ਵਰਤਦੇ ਤਾਂ ਹੈਗੇ ਆ, ਕਈ ਵਾਰ ਕੀ ਹੁੰਦਾ ਕਿ ਸਹੀ ਤਰ੍ਹਾਂ ਆਪਾਂ ਨੂੰ ਵਰਤਣੀ ਨਹੀਂ ਆਉਂਦੀ ਤੇ ਉਹਦੇ ਨਾਲ ਜਿਹੜਾ ਆਪਾਂ ਨੂੰ ਸੌ ਪਰਸੈਂਟ ਰਿਜ਼ਲਟ ਨਹੀਂ ਮਿਲਦਾ। ਤੁਹਾਨੂੰ ਦੱਸਾਂਗੇ ਵੀ ਆਪਾਂ ਕਿਹੜੀ ਕਿਹੜੀ ਦਵਾਈ ਲੈਣੀ ਆ, ਕਿੰਨੀ ਕਿੰਨੀ ਡੋਜ਼ ਵਰਤਣੀ ਆ। ਬਣੇ ਰਹੋ, ਵੀਡੀਓ ਦੇਖੋ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਇਸੇ ਤਰ੍ਹਾਂ ਆਪਾਂ ਜਾਣਕਾਰੀ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਅੱਜ ਜਾਣਦੇ ਹਾਂ ਆਪਾਂ ਮੈਡੀਕਲ ਤੋਂ, ਹਰੇਕ ਮੈਡੀਕਲ ਤੋਂ ਦਵਾਈਆਂ ਮਿਲ ਜਾਣੀਆਂ ਤੇ ਕਿਹੜੀ ਕਿਹੜੀਆਂ ਇਹ ਤਿੰਨ ਟੌਪ ਦੀਆਂ ਦਵਾਈਆਂ ਜਿਨ੍ਹਾਂ ਦਾ ਨੱਬੇ ਪਰਸੈਂਟ ਤੋਂ ਲੈ ਕੇ ਸੌ ਪਰਸੈਂਟ ਤੱਕ ਰਿਜ਼ਲਟ ਹੈ। ਤੁਹਾਡੇ ਪਸ਼ੂਆਂ ਦੇ ਚੰਮ ਜੂਆਂ ਜਾਂ ਚਿੱਚੜ ਹੈ, ਕਿੰਨੇ ਵੀ ਹੈ, ਤਾਂ ਇੱਕ ਦੋ ਦਿਨਾਂ ਦੇ ਵਿੱਚ ਸਾਰੇ ਚਿੱਚੜ ਚੰਮ ਜੂ ਖਤਮ ਹੋ ਜਾਣਗੇ। ਤੇ ਇਹਦੇ ਨਾਲ ਨਾਲ ਜਿਹੜੇ ਪਸ਼ੂਆਂ ਦਾ ਨੁਕਸਾਨ ਵੀ ਹੁੰਦਾ, ਬਿਮਾਰੀ ਵੀ ਬਹੁਤ ਲੱਗਦੀ ਹੈ ਚਿੱਚੜਾਂ ਦੇ ਨਾਲ। ਤੇ ਤੁਹਾਨੂੰ ਅਗਲੀ ਵੀਡੀਓ ਜਿਹੜੀ ਲੈ ਕੇ ਆਵਾਂਗੇ ਉਹ ਆਪਾਂ ਦੇਸੀ ਫਾਰਮੂਲਾ ਲੈ ਕੇ ਆਵਾਂਗੇ ਚਿੱਚੜਾਂ ਬਾਰੇ। ਤੇ ਅੱਜ ਦੀ ਵੀਡੀਓ ਇਹ ਤਿੰਨ ਟੌਪ ਦੀਆਂ ਤਿੰਨ ਦਵਾਈਆਂ ਬਾਰੇ ਹੈ। ਤੇ ਆਜੋ ਜਾਣਦੇ ਹਾਂ ਕਿਹੜੀਆਂ ਕਿਹੜੀਆਂ ਦਵਾਈਆਂ।
ਤੁਹਾਨੂੰ ਦੱਸਦੇ ਹਾਂ ਆਪਾਂ ਕਿਹੜੀਆਂ-ਕਿਹੜੀਆਂ ਦਵਾਈਆਂ ਲੈਣੀਆਂ, ਹਰੇਕ ਮੈਡੀਕਲ ਤੋਂ ਮਿਲ ਜਾਣੀਆਂ। ਪਹਿਲਾ ਨੰਬਰ ਇੱਕ ਤੇ ਤੁਸੀਂ ਲੈਣੀ ਹੈ ਦਵਾਈ ਦੋਸਤੋ ਬੋਬੀ ਟਰੇਜ ਲੈਣੀ ਆਪਾਂ ਦਵਾਈ, ਇਹ ਹਰੇਕ ਮੈਡੀਕਲ ਤੋਂ ਮਿਲ ਜੂ। ਤੇ ਇਹਦੀ ਜਿਹੜੀ ਆਪਾਂ ਡੋਜ਼ ਲੈਣੀ ਹੈਗੀ ਆ, ਇੱਕ ਲੀਟਰ ਦੇ ਵਿੱਚ ਆਪਾਂ ਦੋ ਐਮ ਐਲ ਦਵਾਈ ਦੀ ਡੋਜ਼ ਲੈਣੀ ਹੈਗੀ ਆ। ਜਿਸ ਤਰ੍ਹਾਂ ਤੁਸੀਂ ਪਸ਼ੂ ਜ਼ਿਆਦੇ ਆ ਤਾਂ ਉਸ ਤਰ੍ਹਾਂ ਤੁਸੀਂ ਪਾਣੀ ਜ਼ਿਆਦੇ ਲੈਣਾ। ਜੇ ਪੰਦਰਾਂ ਲੀਟਰ ਪਾਣੀ ਲੈਣਾ ਤਾਂ ਪੰਦਰਾਂ ਲੀਟਰ ਦੇ ਵਿੱਚ ਤੁਸੀਂ ਤੀਹ ਐਮ ਐਲ ਦਵਾਈ ਪਾਉਣੀ ਹੈਗੀ ਆ ਦੋਸਤੋ। ਤੇ ਨੰਬਰ ਦੋ ਤੇ ਜਿਹੜੀ ਦਵਾਈ ਆਉਂਦੀ ਆ ਮਿਹਰਾਜ, ਤੇ ਇਹ ਦਵਾਈ ਵੀ ਹਰੇਕ ਮੈਡੀਕਲ ਤੋਂ ਮਿਲ ਜਾਂਦੀ ਹੈ। ਤੇ ਤੁਸੀਂ ਡੋਜ਼ ਲਗਭਗ ਇਹਦੀ ਵੀ ਸੇਮ ਹੀ ਲੈਣੀ ਹੈ। ਤੇ ਇਹ ਵੀ ਤੁਸੀਂ ਇੱਕ ਲੀਟਰ ਦੇ ਵਿੱਚ ਦੋ ਐਮ ਐਲ ਦਵਾਈ ਪਾਉਣੀ ਹੈਗੀ ਆ। ਜੇ ਤੁਸੀਂ ਜਾਂ ਹੱਥਾਂ ਵਾਲੀ ਡਰੰਮੀ ਦੇ ਪਸ਼ੂਆਂ ਤੇ ਤਾਂ ਤੁਸੀਂ ਉਹਦੇ ਵਿੱਚ ਪੰਦਰਾਂ ਲੀਟਰ ਪਾਣੀ ਪਾਉਣਾ ਤਾਂ ਤੁਸੀਂ ਪੰਦਰਾਂ ਲੀਟਰ ਦੇ ਵਿੱਚ ਤੀਹ ਐਮ ਐਲ ਦਵਾਈ ਪਾਉਣੀ ਹੈਗੀ ਆ। ਤੇ ਇਸ ਦਵਾਈ ਨੂੰ ਤੁਸੀਂ ਦੋਸਤੋ ਜਦੋਂ ਵੀ ਪਸ਼ੂਆਂ ਦੇ ਉੱਪਰ ਛਿੜਕਾਅ ਕਰਨਾ ਹੈਗਾ, ਪਸ਼ੂਆਂ ਨੂੰ ਬਿਲਕੁਲ ਸਾਫ਼ ਕਰਕੇ ਨਮਾ ਕੇ ਤੇ ਜਦੋਂ ਵੀ ਪਿੰਡੇ ਸੁੱਕ ਜਾਣ ਉਦੋਂ ਬਾਅਦ ਦੇ ਵਿੱਚ ਤੁਸੀਂ ਇਹ ਦਵਾਈ ਦਾ ਛਿੜਕਾਅ ਕਰਨਾ। ਤੇ ਕੁਝ ਕੁ ਦਸ ਜਾਂ ਪੰਦਰਾਂ ਮਿੰਟ ਜਿਹੜਾ ਪਸ਼ੂਆਂ ਤੋਂ ਬਚਾਅ ਰੱਖਣਾ ਹੈਗਾ ਕਿ ਪਸ਼ੂ ਚੱਟੇ ਨਾਲ, ਕਿਉਂਕਿ ਇਹਦੇ ਨਾਲ ਜ਼ਿਆਦਾ ਕੋਈ ਨੁਕਸਾਨ ਤਾਂ ਨਹੀਂ ਹੁੰਦਾ, ਫਿਰ ਵੀ ਆਪਾਂ ਬਚਾਅ ਰੱਖਣਾ ਹੈਗਾ, ਇਹ ਸਾਵਧਾਨੀ ਜ਼ਰੂਰ ਰੱਖਣੀ ਆ। ਨੰਬਰ ਤਿੰਨ ਤੇ ਜਿਹੜੀ ਦਵਾਈ ਆਉਂਦੀ ਹੈਗੀ ਹੈ ਟਿਕ ਟਿਕ, ਜਿਹੜੇ ਵੀ ਭਰਾ ਨੇ ਵਰਤੀ ਆ ਉਹਦੇ ਬਾਰੇ ਜ਼ਰੂਰ ਕਮੈਂਟ ਕਰਕੇ ਸਾਨੂੰ ਦੱਸਿਓ ਕਿਵੇਂ ਦਾ ਰਿਜ਼ਲਟ ਮਿਲਿਆ। ਇਹਦਾ ਬਹੁਤ ਰਿਜ਼ਲਟ ਸਾਨੂੰ ਮਿਲਿਆ ਹੈਗਾ ਤੇ ਤੁਸੀਂ ਵੀ ਦੱਸਿਓ, ਸਾਂਝਾ ਕਰਿਓ ਸਾਡੇ ਨਾਲ ਵੀਡੀਓ ਵਿੱਚ।
ਤੇ ਇਹਦਾ ਵੀ ਜਿਹੜਾ ਆਪਾਂ ਡੋਜ਼ ਲੈਣੀ ਹੈ, ਇਹ ਵੀ ਬਿਲਕੁਲ ਸੇਮ ਹੀ, ਇੱਕ ਲੀਟਰ ਦੇ ਵਿੱਚ ਦੋ ਐਮ ਐਲ। ਜੇ ਆਪਾਂ ਪੰਦਰਾਂ ਲੀਟਰ ਪਾਣੀ ਲੈਂਦੇ ਹਾਂ ਤਾਂ ਉਹਦੇ 'ਚ ਤੀਹ ਐਮ ਐਲ ਦਵਾਈ ਇਹ ਪਾਉਣੀ ਹੈਗੀ ਆ। ਬਹੁਤ ਭਰਾ ਜਿਹੜੀ ਇਹ ਦਵਾਈਆਂ ਮੈਡੀਕਲ ਦੇ ਵਿੱਚੋਂ ਹਰੇਕ ਤਰ੍ਹਾਂ ਦੀਆਂ ਇਹ ਦਵਾਈਆਂ ਮਿਲ ਜਾਂਦੀਆਂ ਹੈਗੀਆਂ। ਤੇ ਜਿਹੜੀਆਂ ਤਿੰਨ ਇਹ ਦਵਾਈਆਂ ਪੂਰੀਆਂ ਟੌਪ ਦੀਆਂ ਤਿੰਨ ਦਵਾਈਆਂ, ਜਿਨ੍ਹਾਂ ਦਾ ਨੱਬੇ ਪਰਸੈਂਟ ਤੋਂ ਲੈ ਕੇ ਸੌ ਪਰਸੈਂਟ ਤੱਕ ਰਿਜ਼ਲਟ ਮਿਲਦਾ ਹੈਗਾ। ਤੇ ਤੁਸੀਂ ਕੋਈ ਵੀ ਜੇ ਤੁਹਾਡੇ ਪਸ਼ੂਆਂ ਦੇ ਜੂੰ ਆ ਜਾਂ ਚਿੱਚੜ ਆ, ਤੁਸੀਂ ਇਹ ਦਵਾਈਆਂ ਵਰਤ ਸਕਦੇ ਹੋ। ਬਿਲਕੁਲ ਸਾਫ਼ ਕਰਕੇ ਪਸ਼ੂ ਫੇਰ ਤੁਸੀਂ ਦਵਾਈ ਇਹ ਛਿੜਕਣੀ ਹੈਗੀ ਆ। ਪਸ਼ੂ ਤੋਂ ਪੰਜ ਦਸ ਮਿੰਟ ਜ਼ਰੂਰ ਧਿਆਨ ਰੱਖਣਾ ਕਿ ਪਸ਼ੂ ਚੱਟੇ ਨਾ, ਤੇ ਇਹਦਾ ਵੈਸੇ ਨੁਕਸਾਨ ਕੋਈ ਨਹੀਂ ਹੁੰਦਾ।
ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ YouTube channel Babbu dairy farm ਤੇ।
ਤੇ ਤੁਸੀਂ ਇਹ ਸਾਵਧਾਨੀ ਜ਼ਰੂਰ ਰੱਖਣੀ ਆ ਤੇ ਸਾਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਕਿਵੇਂ ਦਾ ਰਿਜ਼ਲਟ ਮਿਲਿਆ।
ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਇੱਕ ਫਾਰਮੂਲਾ ਕਿ ਆਪਣੇ ਮੱਝਾਂ ਗਾਵਾਂ ਦੇ ਕਦੇ ਵੀ ਮੱਛਰ ਮੱਖੀ ਨਹੀਂ ਲੜੂਗਾ।
ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਦੇਸੀ ਫਾਰਮੂਲਾ। ਤੇ ਦੇਸੀ ਫਾਰਮੂਲਾ ਬਹੁਤ ਭਰਾ ਜਿਹੜੇ ਵਰਤਦੇ ਹੈਗੇ ਆ। ਤੇ ਭਰਾਵਾਂ ਕੁਝ ਕੁ ਭਰਾਵਾਂ ਦੀ ਸਿਫਾਰਸ਼ ਸੀਗੀ ਕਿ ਸਾਨੂੰ ਜਿਹੜੇ ਮੈਡੀਕਲ ਤੋਂ ਦਵਾਈਆਂ ਮਿਲਦੀਆਂ ਉਹਨਾਂ ਬਾਰੇ ਦੱਸਿਓ।
ਤੇ ਆਪਾਂ ਕਿਵੇਂ ਉਹ ਦੇਸੀ ਫਾਰਮੂਲਾ ਹੈਗਾ, ਕਿਵੇਂ ਆਪਾਂ ਉਹ ਤਿਆਰ ਕਰਨਾ, ਆਪਣੀਆਂ ਜਿੰਨੀਆਂ ਵੀ ਚੀਜ਼ਾਂ ਜਿਹੜੀਆਂ ਆਪਾਂ ਲੈਣੀਆਂ ਹੈਗੀਆਂ ਆਪਣੇ ਆਮ ਹੀ ਹਰੇਕ ਘਰੇ ਮਿਲ ਜਾਂਦੀਆਂ ਹੈਗੀਆਂ।
ਤੇ ਅੱਜ ਦੀ ਵੀਡੀਓ ਦੇ ਵਿੱਚ ਇਹ ਤਿੰਨ ਦਵਾਈਆਂ ਸੀਗੀਆਂ, ਤੁਸੀਂ ਇਹ ਇਹਨਾਂ ਚੋਂ ਜਿਹੜੀ ਮਰਜ਼ੀ ਵਰਤ ਸਕਦੇ ਹੋ। ਤੇ ਬਹੁਤ ਬਹੁਤ ਧੰਨਵਾਦ ਸਾਰੇ ਇਹ ਭਰਾਵਾਂ ਦਾ ਵੀਡੀਓ ਦੇਖਣ ਲਈ, ਤੇ ਹੋਰ ਵੀ ਭਰਾਵਾਂ ਦੇ ਨਾਲ ਵੀਡੀਓ ਇਹ ਸ਼ੇਅਰ ਕਰਿਓ।
ਇੱਕ ਦੋ ਚੀਜ਼ਾਂ ਮਾਰਕੀਟ ਦੇ ਵਿੱਚੋਂ ਆਪਾਂ ਨੂੰ ਖਰੀਦਣੀਆਂ ਪੈਣਗੀਆਂ ਤੇ ਉਹ ਜਾਣਦੇ ਆਂ ਵੀ ਉਹ ਕਿਹੜੀਆਂ।
ਧੰਨਵਾਦ, ਸਤਿ ਸ੍ਰੀ ਅਕਾਲ।